ਜੰਡਿਆਲਾ ਗੁਰੂ ਵਿੱਖੇ ਵਾਲਮੀਕਿ ਭਾਈਚਾਰੇ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਡਾਕਟਰ bhimraoambedkar ਦੀ ਪ੍ਰਤਿਮਾ ਦੀ ਬੇਅਦਬੀ ਕਰਨ ਵਾਲੇ ਵਿਰੁੱਧ ਸਖਤ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜਿਸ ਦੇ ਚਲਦੇ ਜੰਡਿਆਲਾ ਗੁਰੂ ਵਿੱਖੇ ਵਾਲਮੀਕਿ ਭਾਈਚਾਰੇ ਦੇ ਸਮਾਜ ਜਥੇਬੰਦੀਆਂ ਵੱਲੋਂ ਮੁਕੰਮਲ ਤੌਰ ਤੇ ਕੀਤਾ ਗਿਆ ਬੰਦ, ਜਿਸ ਦੇ ਚਲਦੇ ਵਾਲਮੀਕਿ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਅ, ਜਿਹੜਾ ਹੈ ਉਹ ਦਿੱਤਾ ਗਿਆ ਸੀ ਇੱਕ ਮੰਗ ਪੱਤਰ, ਜਿਸ ਦੇ ਵਿੱਚ ਅਜਿਹੇ ਦੋਸ਼ੀਆਂ ਤੇ ਵਿਰੋਧੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਸ ਦੀ ਮੰਗ ਕੀਤੀ ਜਾ ਰਹੀ ਹੈ। ਤੇ ਉਹਨਾਂ ਕਿਹਾ ਹੈ ਕਿ ਸਰਕਾਰਾਂ ਦੇ ਢਿੱਲੇ ਰਵੱਈਏ ਦੇ ਕਾਰਨ ਹੀ ਅਜਿਹੇ ਲੋਕ ਆਪਣਾ ਸਿਰ ਉੱਚਾ ਚੁੱਕਦੇ ਨੇ ਅਤੇ ਆਏ ਦਿਨ ਹੀ ਜਾਤਾਂ ਪਾਤਾਂ ਦੇ ਨਾਂ ਤੇ ਲੜਾਈਆਂ ਕਰਵਾਉਂਦੇ ਨੇ। ਉਹਨਾਂ ਕਿਹਾ ਕਿ ਸਮੂਹ ਵਾਲਮੀਕਿ ਭਾਈਚਾਰੇ ਤੇ ਹੋਰ ਸਮਾਜਿਕ ਜਥੇਬੰਦੀਆਂ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਏ ਨਜ਼ਰ ਆ ਰਹੇ।
ਪਹਿਲਾਂ ਦਾ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਭਾਰਤੀ ਸੰਵਿਧਾਨ ਨਿਰਮਾਤਾ, ਨਾਰੀ ਮੁਕਤੀਦਾਤਾ, ਆਧੁਨਿਕ ਭਾਰਤ ਦੇ ਸ਼ਿਲਪਕਾਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ bhimraoambedkar ਜੀ ਦਾ ਜੋ ਬੁੱਤ, ਜਿਹੜੀ ਪ੍ਰਤਿਮਾ ਸਥਾਪਿਤ ਆ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜੋ ਵਿਰਾਸਤੀ ਮਾਰਗ ਆ ਉਸ ਦੇ ਉੱਤੇ ਸਥਾਪਿਤ ਆ। ਕਿਸੇ ਸ਼ਰਾ ਪਿਛਲੇ ਦਿਨੀ ਛੱਬੀ ਛੱਬੀ ਜਨਵਰੀ ਵਾਲੇ ਦਿਨ ਜੋ ਕਿਸੇ ਸ਼ਰਾਰਤੀ ਅਨਸਰ ਵੱਲੋਂ ਪੌੜੀ ਲਗਾ ਕੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਭਾਰਤੀ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਸਬੰਧ ਵਿੱਚ ਅੱਜ ਜੋ ਹੈ ਰੋਸ ਮੁਜ਼ਾਹਰਾ ਕੀਤਾ ਗਿਆ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਸਭ ਤੋਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਕਿ ਇਸ ਬੰਦੇ ਤੇ ਐਨ ਐਸ ਏ ਲਾਇਆ ਜਾਵੇ। ਦੂਜੇ ਨੰਬਰ ਤੇ ਇਹ ਕਿ ਇਸ ਦੀ ਜਿਹੜੀ ਆ ਸੀ ਬੀ ਆਈ ਜਾਂ ਕਿ ਹੋਰ ਕਿਸੇ ਕੇਂਦਰੀ ਏਜੰਸੀ ਤੋਂ ਮੰਗ ਜਾਂਚ ਕਰਵਾਈ ਜਾਵੇ, ਤਾਂ ਜੋ ਇਸ ਦੇ ਪਿੱਛੇ ਜੋ ਵੀ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੰਗਿਆ ਕੀਤਾ ਜਾਵੇ ਤੇ ਇਸ ਦਾ ਜਿਹੜਾ ਪਰਦਾਫਾਸ਼ ਕੀਤਾ ਜਾਵੇ।
ਸੀਬੀਆਈ ਦੀ ਜਾਂਚ ਦੀ ਕਿਉਂ ਮੰਗ ਕਰ ਰਹੇ ਜੀ?
ਕਿਉਂਕਿ ਸਾਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੇ ਕੋਈ ਹੈਗੀ ਉਮੀਦ ਨਹੀਂ ਆ, ਤੇ ਇਸ ਲਈ ਇਸ ਕਰਕੇ ਅਸੀਂ ਸੀਬੀਆਈ ਦੀ ਜਾਂਚ ਕਰਦੇ ਹਾਂ।
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਵਿੱਚ ਜਿਹੜਾ ਛੱਬੀ ਜਨਵਰੀ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੇ ਜੋ ਉੱਥੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਅੱਗ ਲਗਾਈ ਆ, ਉਹਦੇ ਰੋਸ ਦੇ ਵਿੱਚ ਅਸੀਂ ਸ਼ਹਿਰ ਜੰਡਿਆਲਾ ਗੁਰੂ ਬੰਦ ਕਰਵਾਇਆ ਹੈ ਤੇ ਬੜਾ ਵਧੀਆ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ।
ਕੀ ਮੰਗ ਕਰਦੇ ਹੋ ਜਿਸ ਕਰਕੇ ਅੱਜ ਤੁਸੀਂ ਬੰਦ ਦੀ ਗੱਲ ਦਿੱਤੀ ਸੀ?
ਅਸੀਂ ਚਾਹੁੰਦੇ ਕਿ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਐਨ ਐਸ ਏ ਲੱਗੇ, ਉਸ ਬੰਦੇ ਨੂੰ ਦੇਸ਼ ਵਿਦਰੋਹੀ ਜਿਹੜਾ ਵਾ ਕਰਾਰ ਦਿੱਤਾ ਜਾਵੇ, ਉਸ ਬੰਦੇ ਨੂੰ ਜਿਹੜਾ ਨਾ ਮਤਲਬ ਕਿ ਵੱਖਰੀ ਜਿਹੀ ਕੋਈ ਸਜ਼ਾ ਦਿੱਤੀ ਜਾਵੇ, ਇੱਕ ਮਿਸਾਲ ਪੈਦਾ ਹੋ ਜਾਏ ਕਿ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
ਐਨ ਐਸ ਏ ਸੀਬੀਆਈ ਜਾਂਚ, ਸੀਬੀਆਈ
ਜਿਸ
ਜੇ ਤੁਹਾਡੀ ਇਸ ਮੰਗ ਨੂੰ ਨਾ ਮੰਨਿਆ ਜਾਵੇ, ਫਿਰ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਅਗਲਾ ਜਿਹੜਾ ਸੰਘਰਸ਼ ਜਿਹੜਾ ਵਾ ਹੋਰ ਵੀ ਵੱਡਾ ਜਿਹੜਾ ਉਹ ਉਲੀਕਿਆ ਜਾਊ ਜਾਊਗਾ, ਤਿੱਖਾ ਕੀਤਾ ਜਾਊਗਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸੂਬਿਆਂ ਦੇ ਵਿੱਚ ਇਹ ਮੈਸੇਜ ਜਾਣਾ ਵਾ ਕਿ ਜਿਹੜੀ ਸਾਡੀ ਮੰਗ ਪੂਰੀ ਨਹੀਂ ਹੋਈ ਉਸ ਬੰਦੇ ਨੂੰ ਜਿਹੜੀ
ਲੱਗਦਾ ਨਹੀਂ ਜੇ ਸ਼ਰਾਰਤੀ ਅਨਸਰਾਂ ਦਾ ਵੀ ਹੱਥ ਹੈਗਾ ਜੀ?
ਹੈਗਾ ਜੀ ਹੈਗਾ, ਸ਼ਰਾਰਤੀ ਅਨਸਰ ਤੋਂ ਬਗੈਰ ਇਹ ਗੱਲ ਬਣਦੀ ਨਹੀਂ ਗੀ, ਕਿਉਂਕਿ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਆ। ਸੇ ਸਭ ਮੈਂ ਪਲੈਨਿੰਗ ਹੋਈ ਆ, ਪਲੈਨਿੰਗ ਦੇ ਮੁਤਾਬਕ ਇਹ ਕੰਮ ਹੋਇਆ ਸਾਰਾ।
ਰਾਜਨੀਤਿਕ।
ਮੇਰਾ ਨਾਮ ਜੀ ਨਿਰਮਲ ਸਿੰਘ ਜੀ ਹੈ ਜੀ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਇੱਕ ਇਨਸਾਨ ਨਹੀਂ, ਉਹ ਇੱਕ ਸੋਚ ਸੀ ਜੋ ਕਿ ਹਰ ਇੱਕ ਵਰਗ ਲਈ ਸੀ। ਉਹਨਾਂ ਨੇ ਇਕੱਲਾ ਐਸੀ ਸਮਾਜ ਲਈ ਨਹੀਂ ਕੰਮ ਕੀਤਾ, ਹਰ ਇੱਕ ਵਰਗ ਨੂੰ ਉਠਾਉਣ ਲਈ ਕੰਮ ਕੀਤਾ। ਜਿੰਨੇ ਵੀ ਦੱਬੇ ਕੁਚਲੇ ਲੋਕ ਸੀ, ਉਹਨਾਂ ਉਹਨਾਂ ਨੂੰ ਸਭ ਨੂੰ ਸਹੂਲਤਾਂ ਦਵਾਈਆਂ। ਜਿੱਦਾਂ ਨਾਰੀ ਲੈ ਲਓ, ਨਾਰੀ 'ਤੇ ਵੀ ਬੜੇ ਜ਼ੁਲਮ ਹੁੰਦੇ ਸੀ ਉਸ ਟਾਈਮ 'ਤੇ, ਉਹਨਾਂ ਉਹਨਾਂ ਨੂੰ ਵੀ ਅਧਿਕਾਰ ਦਵਾਏ। ਉਹਨਾਂ ਹਰ ਵਰਗ ਨੂੰ ਅਧਿਕਾਰ ਦਵਾਏ, ਇਕੱਲੇ ਐਸੀ ਸਮਾਜ ਦੇ ਨਹੀਂ। ਇਹਦੇ ਵਿੱਚ ਹਰ ਇੱਕ ਸਮਾਜ ਨੂੰ ਇੱਥੇ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਮੂਰਤੀ ਨੂੰ ਖੰਡਨ ਕੀਤਾ ਗਿਆ ਵਾ, ਬੇਅਦਬੀ ਕੀਤੀ ਗਈ ਆ, ਇਹ ਜੋ ਕਿ ਨਹੀਂ ਹੀ ਹੋਣਾ ਚਾਹੀਦਾ। ਇਹ ਅੱਜ ਵੇਖੋ, ਪਹਿਲੋਂ ਕਿਸਾਨਾਂ ਨੂੰ ਛੇੜਿਆ, ਬਾਅਦ 'ਚ ਐਸੀ ਸਮਾਜ ਨੂੰ ਛੇੜਿਆ, ਉਹ ਤੋਂ ਬਾਅਦ ਇਸ ਤੋਂ ਬਾਅਦ ਹਿੰਦੂ ਸਮਾਜ ਦੀ ਵੀ ਵਾਰੀ ਆ ਸਕਦੀ ਆ, ਜੋ ਕਿ ਆਪਸ ਦੇ ਵਿੱਚ ਸਾਰੀ ਜਿਹੜੀ ਸਮੁੱਚੇ ਪੰਜਾਬ ਆ ਇਹਨੂੰ ਲੜਾਇਆ ਜਾ ਰਿਹਾ, ਆਪਸ ਦੇ ਵਿੱਚ ਲੜਨ ਅਤੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਇਸ ਉੱਤੇ ਨਕੇਲ ਪਾਈ ਜਾਵੇ। ਪੰਜਾਬ ਹੱਸਦਾ ਵਸਦਾ ਏ ਅਤੇ ਪੰਜਾਬ ਸਾਡਾ ਹੱਸਦਾ ਵਸਦਾ ਰਵੇ। ਇੱਥੇ ਭਾਈਚਾਰਕ ਸਾਂਝ ਆ, ਭਾਈਚਾਰਕ ਸਾਂਝ ਬਣੀ ਰਵੇ, ਨਾ ਕਿ ਇਹ ਹਿੰਦੂ ਦਾ, ਨਾ ਇਹ ਸਿੱਖ ਦਾ, ਨਾ ਇਹ ਮੁਸਲਮ ਦਾ, ਨਾ ਈਸਾਈ ਦਾ। ਬਾਬਾ ਸਾਹਿਬ ਸਾਰਿਆਂ ਦੇ ਆ।
ਇਹ ਜੇ ਜਿੰਨੇ ਬੁੱਤ ਦੀ ਬੇਅਦਬੀ ਕੀਤੀ ਹੈ, ਇਹਦੇ ਮਗਰ ਕੋਈ ਤੁਹਾਨੂੰ ਕੀ ਲੱਗਦਾ ਵੀ ਕਿਸੇ ਸਿਆਸਤ ਦਾ ਹੱਥ ਆ?
ਇਹ ਬੁੱਤ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ, ਇੱਕ ਇਨਸਾਨ ਦਾ ਕੰਮ ਨਹੀਂ ਹੈਗਾ। ਵੇਖੋ, ਤੁਸੀਂ ਆਪ ਸਿਆਣੇ ਜੇ, ਤੁਸੀਂ ਪੱਤਰਕਾਰ ਵੀਰ ਜੇ, ਵੇਖੋ ਉਹਦੇ ਐਡੀ ਵੱਡੀ ਪੌੜੀ ਕਿੱਥੋਂ ਆਈ, ਉਹਦੇ ਹੱਥ 'ਚ ਹਥੌੜਾ ਕਿੱਥੋਂ ਆਇਆ, ਉਹਨੇ ਅੱਗ ਕਿਸ ਤਰ੍ਹਾਂ ਲਗਾਈ? ਇਹਦੇ ਵਿੱਚ ਕੋਈ ਨਾ ਕੋਈ ਵੱਡੀ ਸਾਜ਼ਿਸ਼ ਆ, ਉਹਦੇ ਨਾਲ ਬੜੇ ਲੋਕ ਕੰਮ ਕਰ ਰਹੇ ਪਿੱਛੇ। ਇਹਦੀ ਕਾਨੂੰਨੀ ਜਾਂਚ ਹੋਣੀ ਚਾਹੀਦੀ ਆ। ਉਹ ਇਨਸਾਨ ਤੇ ਫੜਿਆ ਗਿਆ, ਵੇਖੋ ਉਹ ਜਾਂਚ ਹੋਵੇ, ਉਹਦੇ ਵਿੱਚ ਪਤਾ ਲੱਗੇ ਵੀ ਇਹ ਕਿਸ ਨੇ ਕਾਰਵਾਈ ਕੀਤੀ ਆ, ਉਹ ਬੰਦੇ ਸਾਰੇ ਸਾਹਮਣੇ ਲਿਆਂਦੇ ਜਾਣ। ਅਤੇ ਜਿਹੜਾ ਸਮਾਜ ਦੇ ਵਿੱਚ ਅੱਜ ਐਡਾ ਵੱਡਾ ਰੋਸ ਆ, ਹਰ ਜਗ੍ਹਾ ਦੇ ਵਿੱਚ ਧਰਨੇ ਲੱਗ ਰਹੇ ਆ। ਇਹ ਧਰਨੇ ਵੇਖੋ, ਗਰੀਬ ਬੰਦਾ ਟਾਈਮ ਪਾ ਕੇ ਰੋਟੀ ਖਾ ਰਿਹਾ ਵਾ ਅਤੇ।
ਤੇ ਇਹ ਜੀ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਹੋਏਗਾ ਕਿ ਜਿਹੜੀ ਅੰਮ੍ਰਿਤਸਰ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਥੋੜ੍ਹਾ ਜਿਹਾ ਇਹਨਾਂ ਨੇ ਦਿੱਤਾ ਸ਼ਤੀ ਦਿੱਤੀ ਸੀ ਇੱਕ ਬੰਦੇ ਨੇ ਪੌੜੀ ਤੇ ਚੜ੍ਹ ਕੇ, ਤੇ ਉਹਦੇ ਸਬੰਧ ਵਿੱਚ ਪੰਜਾਬ ਦੇ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਬੰਦ ਦੀ ਕਾਲ ਕੀਤੀ ਗਈ ਸੀ, ਜੋ ਅੱਜ ਇੱਥੇ ਵਾਲਮੀਕੀ ਸੰਸਥਾਵਾਂ ਔਰ ਦੂਸਰੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੀ ਅੱਜ ਜੰਡਿਆਲਾ ਗੁਰੂ ਬੰਦ ਦੀ ਕਾਲ ਦਿੱਤੀ ਸੀ, ਤੇ ਉਹਦੇ ਸਬੰਧ 'ਚ ਅਸੀਂ ਆਏ ਹਾਂ ਤੇ ਇਹਨਾਂ ਨਾਲ ਗੱਲ ਕੀਤੀ ਆ, ਤੇ ਇਹਨਾਂ ਦਾ ਰੋਸ ਜਾਇਜ਼ ਆ, ਤੇ ਇਹਨਾਂ ਨੇ ਜੋ ਮੈਨੂੰ ਮੰਗ ਪੱਤਰ ਦਿੱਤਾ ਵਾ ਉਹ ਆਪਾਂ ਆਪਣੇ ਸੀਨੀਅਰ ਅਫਸਰਾਂ ਦੇ ਥਰੂ ਸਰਕਾਰ ਤੱਕ ਪਹੁੰਚਾਵਾਂਗੇ।
ਜਿਹੜਾ ਆਪਣਾ ਇੱਧਰ ਰੋਸ ਪ੍ਰਦਰਸ਼ਨ ਸ਼ਾਂਤੀਪੂਰਵਕ ਹੋ ਰਿਹਾ ਜੀ?
ਬਿਲਕੁਲ ਜੀ, ਬਿਲਕੁਲ ਸ਼ਾਂਤੀਪੂਰਵਕ ਹੈ, ਤੁਸੀਂ ਦੇਖ ਹੀ ਰਹੇ ਹੋ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਕਿਉਂਕਿ ਜਿਹੜੇ ਸ਼ਹਿਰ ਨਿਵਾਸੀ ਆ ਉਹਨਾਂ ਨੇ ਵੀ ਪੂਰਾ ਸਹਿਯੋਗ ਦੇ ਰਹੇ ਇਹਦੇ ਵਿੱਚ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.